ਆਓ ਪਹਿਲਾਂ ਯੋਗ ਪੜ੍ਹਿਆ ਸੀ ਕੀ ਹੈ, ਤੇ ਅੱਜ ਦੇਖਦੇ ਹਾਂ ਯੋਗ ਦੇ ਸਾਧਨ ਕੀ ਹਨ ਜੀ। ਕਿਸ ਚੀਜ਼ ਨੂੰ ਯੋਗ ਕਿਹਾ ਹੈ ਜਾਂ ਯੋਗ ਕਮਾਉਣਾ ਕਿਵੇਂ ਹੈ, ਕਿਹੜੀਆਂ ਚੀਜ਼ਾਂ ਨੇ। ਇਹ ਯੋਗ ਵਾਸਤੇ ਮਨ ਨੂੰ, ਮਨ ਦੀਆਂ ਬਿਰਤੀਆਂ ਨੂੰ ਕਾਬੂ ਕਰਨਾ, ਪ੍ਰਭੂ ਪਰਮਾਤਮਾ ਧਿਆਨ ਅਤੇ ਲੀਨਤਾ ਜ਼ਰੂਰੀ ਹੈ ਜੀ। ਪਤੰਜਲੀ ਵੱਲੋਂ ਆਇਆ ਹੈ ਜੀ ਇਹ, ਇਸ ਦੇ ਅੱਠ ਸਾਧਨ ਹਨ ਪਤੰਜਲੀ ਵੱਲੋਂ, ਠੀਕ ਹੈ ਜੀ, ਯੋਗ ਕਮਾਉਣ ਦੇ, ਤੇ ਉਹ ਹੇਠਾਂ ਲਿਖੇ ਹਨ। ਪਹਿਲਾ ਹੈ ਜੀ ਜਮ। ਜਮ ਦਾ ਅਰਥ ਹੈ ਜੀ ਸੰਜਮ, ਕਿ ਜ਼ਿੰਦਗੀ ਵਿੱਚ ਮਨੁੱਖ ਨੂੰ ਸੰਜਮਤਾ ਰੱਖਣੀ ਬਹੁਤ ਜ਼ਰੂਰੀ ਹੈ ਤੇ ਪੰਜ ਚੀਜ਼ਾਂ ਦੀ ਸੰਜਮਤਾ ਜਿਹੜੀ ਹੈ ਜਾਂ ਪੰਜ ਯਮਾਂ ਦੀ ਸਿਫਾਰਿਸ਼ ਕੀਤੀ ਹੈ। ਪਹਿਲਾ ਹੈ ਜੀ ਅਹਿੰਸਾ, ਠੀਕ ਹੈ, ਕੋਈ ਲੜਾਈ ਨਹੀਂ ਕਰਨੀ, ਸੱਚ ਬੋਲਣਾ, ਠੀਕ ਹੈ ਜੀ। ਅਸਤੇਯ ਹੈ ਜੀ, ਭਾਵ ਚੋਰੀ ਨਾ ਕਰਨਾ। ਬ੍ਰਹਮਚਾਰੀ ਜਿਹੜੇ ਹੁੰਦੇ ਵੀ ਬ੍ਰਹਮਚਾਰੀ ਹੋ ਗਏ, ਇੰਦਰੀ ਸੰਜਮ ਕਰਨਾ ਜੀ, ਠੀਕ ਹੈ। ਤੇ ਅਪਰਗ੍ਰਹਿ ਭਾਵ ਧਨ ਦੌਲਤ ਦਾ ਮੋਹ ਨਹੀਂ ਕਰਨਾ, ਠੀਕ ਹੈ ਜੀ। ਇਹ ਪੰਜ ਸੰਜਮ ਆ ਜਾਂਦੇ ਹਨ। ਉਸ ਤੋਂ ਬਾਅਦ ਪੰਜ ਨਿਯਮ ਵੀ ਹਨ ਜੀ ਉਸ ਦੇ ਅਨੁਸਾਰ। ਪਹਿਲੀ ਹੈ ਨਿਰਮਲਤਾ, ਸੰਤੋਸ਼। ਤਪ ਹੁੰਦਾ ਜੀ ਕਿਸੇ ਚੀਜ਼ ਦਾ ਤਪ ਕਰਨਾ, ਭਾਵ ਇੱਕ ਕਰੜੀ ਤਪੱਸਿਆ ਕਰਨੀ, ਸਰੀਰ ਨੂੰ ਕਸ਼ਟ ਦੇ ਕੇ ਕਈ ਵਾਰ ਹੁੰਦਾ ਜੀ ਤਪ ਕੀਤਾ ਜਾਂਦਾ, ਠੀਕ ਹੈ ਜੀ। ਤੇ ਅੱਗੇ ਹੈ ਜੀ ਸਵਾਧਿਆਇ, ਭਾਵ ਸ਼ਸਤਰਾਂ ਦਾ ਅਧਿਐਨ ਕਰਨਾ। ਯੋਗ ਵਿੱਚ ਵੀ ਜੀ ਦੇਖੋ ਸ਼ਸਤਰਾਂ ਨੂੰ, ਹੁਣ ਯੋਗ ਦਾ ਸ਼ਸਤਰਾਂ ਨਾਲ ਕੀ ਲੈਣਾ ਦੇਣਾ ਜੀ, ਠੀਕ ਆ। ਪਰ ਹਰ ਵਕਤ ਇਹ ਗੁਰੂ ਸਾਹਿਬਾਨ ਵੀ ਇਹ ਗੱਲ ਕਹਿੰਦੇ ਆ, Sikh ਧਰਮ ਬਣਿਆ ਵੀ ਇਸੇ ਲਈ ਹੈ। Sikh ਧਰਮ ਦੇ ਵਿੱਚ ਵੀ ਭਗਤੀ ਦੇ ਨਾਲ ਸ਼ਕਤੀ ਦਾ ਗੱਲ ਕੀਤੀ ਹੈ ਜੀ। ਇਹ ਭਗਤੀ ਦੇ ਨਾਲ ਹੈ ਤਾਂ ਯੋਗ ਵੀ ਭਗਤੀ, ਠੀਕ ਹੈ ਜੀ, ਪਰ ਉਹਨਾਂ ਦਾ ਢੰਗ ਤਰੀਕਾ ਹੋਰ ਹੈ। ਜੇ ਦੇਖਿਆ ਜਾਵੇ ਤਾਂ ਇਹ Gurbani ਦੇ ਨਾਲ ਜਿਹੜੇ ਯੋਗ ਦੇ ਸਾਧਨ ਹੈ ਬੜੇ ਸਹੀ ਬੈਠਦੇ ਨੇ ਜੀ, ਬਹੁਤ ਹੱਦ ਤੱਕ, ਠੀਕ ਹੈ। ਪਰ ਆਪਾਂ ਨੂੰ ਗੁਰੂ ਮਹਾਰਾਜ ਨੇ ਬਹੁਤ ਸੌਖੇ ਢੰਗ ਨਾਲ ਸਿਖਾਇਆ ਹੈ, ਇੰਨੀਆਂ ਆਪਣੇ 'ਤੇ ਉਹ ਕੀ ਕਹਿੰਦੇ ਆ, ਨਿਯਮ ਲਾਗੂ ਨਹੀਂ ਹੁੰਦੇ। ਅੱਗੇ ਹੈ ਜੀ ਈਸ਼ਵਰ ਪ੍ਰਣਤਾ, ਭਾਵ ਈਸ਼ਵਰ ਦੀ ਪ੍ਰਾਰਥਨਾ ਕਰਨਾ। ਇਹ ਨਿਯਮ ਨੇ ਜੀ, ਇਹ ਪੰਜ ਨਿਯਮ ਫੋਲੋ ਕਰਨੇ ਪੈਣੇ ਤੁਹਾਨੂੰ। ਤਪ ਹੈ ਜੀ ਸਰੀਰ ਨੂੰ ਕਸ਼ਟ ਦੇਣਾ, ਭਾਵ ਜਿਵੇਂ ਕਹਿ ਦਈਏ ਵੀ ਘਾਲਣਾ ਘਾਲਣੀ, ਠੀਕ ਹੈ ਜੀ। ਜੇ ਤੁਸੀਂ ਸਵੇਰੇ ਉੱਠ ਕੇ ਪਾਠ ਨਹੀਂ ਕਰੋਗੇ, ਜੇ ਤੁਸੀਂ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰੋਗੇ, ਠੀਕ ਹੈ ਜੀ, ਤਾਂ ਜੇ ਸਮਝੇ ਨਹੀਂ ਤਾਂ ਤਾਂ ਬਾਣੀ ਗਾ ਨਹੀਂ ਸਕਦੇ। ਜੇ ਗਾਵਾਂਗੇ ਨਹੀਂ ਤੇ ਬਾਣੀ ਦੇ ਨਾਲ ਸਾਡਾ ਮਨ ਨਹੀਂ ਜੁੜੇਗਾ, ਪ੍ਰੀਤ ਨਹੀਂ ਪੜੇਗੀ, ਠੀਕ ਆ। ਤਪ ਮੰਨ ਲਓ ਹੁਣ ਜੇ ਤੁਸੀਂ ਕਹਿੰਦੇ ਹੋ ਵੀ ਮੈਂ ਵਧੀਆ ਮੇਰਾ ਸਰੀਰ ਹੋਵੇ, ਐਨ ਮੈਂ ਫਿੱਟ ਹੋਵਾਂ, ਤਾਂ ਤੈਨੂੰ ਜਿੰਮ ਜਾਣਾ ਹੀ ਪੈਣਾ, ਤੈਨੂੰ ਜਿੰਮ ਜਾ ਕੇ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਜਿੰਮ ਮਾਰਨੀ ਹੀ ਪੈਣੀ ਆ। ਜੇ ਜਿੰਮ ਨਹੀਂ ਜਾਣਾ, ਤੈਨੂੰ ਭੱਜਣਾ ਪੈਣਾ, ਦੋ ਦੋ ਘੰਟੇ ਰੋਜ਼ ਭੱਜੇਗਾ ਤੂੰ। ਆਪਣਾ ਅੱਜ ਕੱਲ੍ਹ ਬੜੇ ਵਰਕਆਊਟ ਆ ਗਏ ਨੇ ਜੀ, ਹਿੱਟ ਵਰਕਆਊਟ ਹੋ ਗਿਆ, ਜਾਂ ਤੂੰ ਖੇਤਾਂ ਵਿੱਚ ਦੋ ਦੋ ਤਿੰਨ ਤਿੰਨ ਘੰਟੇ ਜੇ ਰੋਜ਼ ਕਹੀ ਚਲਾਵੇਂ, ਕਹੀ ਚਲਾਉਣੇ ਆ, ਹੋਰ ਜਿਹੜੇ ਕੰਮ ਆ ਜਿਹੜੀ ਜਿਹਦੇ ਵਿੱਚ ਕੜੀ ਤਪੱਸਿਆ ਭਾਵ ਕੜੀ ਮਿਹਨਤ ਲੱਗਦੀ ਹੈ ਜੀ, ਉਹ ਕਰਨੀ ਹੀ ਪੈਣੀ। ਤਪੱਸਿਆ ਜਿਹੜੀ ਆ ਨਾ, ਤਪ ਆ, ਤਪੱਸਿਆ ਭਾਵ ਘਾਲਣਾ ਹੈ ਜੀ। ਉਸ ਤੋਂ ਬਿਨਾਂ, ਘਾਲਣਾ ਤੋਂ ਬਿਨਾਂ ਕੁਛ ਵੀ ਨਹੀਂ ਹੋ ਸਕਦਾ ਜੀ। ਘਾਲਣਾ ਤੋਂ ਬਿਨਾਂ ਤੁਸੀਂ ਜਿਉਂਦੇ ਨਹੀਂ ਰਹਿ ਸਕਦੇ। ਘਾਲਣਾ ਘਾਲਣ ਤੋਂ ਬਿਨਾਂ ਰੋਟੀ ਨਹੀਂ ਖਾ ਸਕਦੇ ਜੀ। ਤੁਹਾਡੇ ਮੂਹਰੇ ਹੋਊਗੀ ਪਰ ਚੱਕ ਕੇ ਮੂੰਹ 'ਚ ਪਾ ਕੇ ਤੁਹਾਨੂੰ ਚੱਬਣੀ ਅਤੇ ਲੰਘਾਉਣੀ ਪੈਣੀ ਹੈ ਜੀ, ਠੀਕ ਹੈ। ਇਹ ਘਾਲਣਾ ਤੁਹਾਨੂੰ ਕਰਨੀ ਹੀ ਪੈਣੀ ਹੈ। ਪਰਮਾਤਮਾ ਨੂੰ ਮਿਲਣ ਦੇ ਲਈ ਵੀ ਜੀ ਤੁਹਾਨੂੰ ਘਾਲਣਾ ਘਾਲਣੀ ਹੀ ਪੈਣੀ ਹੈ। ਅੱਗੇ ਹੈ ਜੀ ਆਸਣ। ਆਸਣ ਹੁੰਦਾ ਜੀ ਚੰਗੀ ਤਰ੍ਹਾਂ ਇੱਕ ਵਧੀਆ ਜਿਹੀ ਥਾਂ 'ਤੇ ਬੈਠ ਜਾਣਾ, ਠੀਕ ਹੈ। ਆਸਣ ਜਿਹੜਾ ਗਾ ਧਿਆਨ ਵਾਸਤੇ ਬਹੁਤ ਜ਼ਰੂਰੀ ਹੈ ਜੀ। ਤਾਂ ਹੀ ਜ਼ਿਆਦਾਤਰ ਬਾਣੀਕਾਰ ਇਹੀ ਕਹਿੰਦੇ ਆ ਵੀ ਜਦੋਂ ਆਪਾਂ ਪਹਿਲਾਂ ਪਹਿਲਾਂ ਬਾਣੀ ਪੜ੍ਹਨਾ ਸ਼ੁਰੂ ਕਰਦੇ ਹਾਂ, ਕੋਸ਼ਿਸ਼ ਇਹ ਹੋਵੇ ਕਿ ਬੰਦਾ ਵਧੀਆ ਆਸਣ ਲਾ ਕੇ ਬੈਠੇ, ਭਾਵ ਚੌਂਕੜੀ ਮਾਰ ਕੇ ਬੈਠ ਜਾਵੇ ਜੀ। ਇਹ ਵਿਧੀ ਹੋਈ ਹੈ ਇੱਕ ਕਿ ਬਹੁਤ ਜਦੋਂ ਬੈਠ ਜਾਂਦੇ ਆਪਾਂ, ਕਈ ਵਾਰ ਆਪਣਾ ਧਿਆਨ ਇਕਾਗਰ ਹੋ ਜਾਂਦਾ ਜੀ, ਅੱਖਾਂ ਬੰਦ ਕਰ ਲੈਂਦੇ ਹਾਂ। ਜਦੋਂ ਆਪਣਾ ਅੱਖਾਂ ਜਦੋਂ ਦੇਖਣਾ ਬੰਦ ਕਰ ਦਿੰਦੀਆਂ, ਆਪਣਾ ਕੋਸ਼ਿਸ਼ ਹੋ ਜਾਂਦਾ ਕਿ ਆਪਣਾ ਮਨ ਇਕਾਗਰ ਹੋ ਜਾਵੇ, ਠੀਕ ਹੈ ਜੀ। ਅਤੇ ਚਾਰ ਤਰ੍ਹਾਂ ਦੇ ਆਸਣ ਨੇ ਜੀ, ਉਹ ਹਨ ਸਿੱਧਾਸਣ, ਭਾਵ ਸਿੱਧਾਂ ਦੇ ਬੈਠਣ ਦੀ ਜਗ੍ਹਾ ਜਿਹੜੀ ਚੌਂਕੜੀ ਮਾਰ ਕੇ ਬਹਿੰਦੇ ਨੇ। ਪਦਮ ਆਸਣ, ਇਹ ਵੀ ਚੌਂਕੜੀ ਮਾਰ ਕੇ ਇੱਕ ਤਰ੍ਹਾਂ ਦੀ ਉਹਨਾਂ ਦੇ ਬੈਠਣ ਦੀ ਹੈ ਜੀ। ਸੁਖ ਆਸਣ, ਸਹਿਜ ਆਸਣ ਵੀ ਕਹਿ ਦਿੰਦੇ, ਜਿਹ 'ਚ ਬੈਠਣ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ, ਬੰਦਾ ਪਿਆਰ ਨਾਲ ਬੈਠਾ ਹੋਵੇ ਜੀ, ਠੀਕ ਹੈ। ਅਤੇ ਐਂਡ 'ਚ ਹੈ ਜੀ ਸਵਸਤਿਕ, ਜਿਵੇਂ ਹੱਥਾਂ ਨੂੰ ਸੀਨੇ 'ਤੇ ਰੱਖ ਕੇ ਬੈਠ ਜਾਣਾ ਜੀ। ਕਈ ਵੱਖੋ ਵੱਖਰੇ ਢੰਗ ਨਾਲ ਬਹਿੰਦੇ ਨੇ ਲੋਕੀ। ਉਦੋਂ ਬਾਅਦ ਹੈ ਜੀ ਪ੍ਰਾਣਾਯਾਮ। ਪ੍ਰਾਣਾਯਾਮ ਹੁੰਦਾ ਜੀ ਸਾਸਾਂ ਨੂੰ ਚੰਗੀ ਤਰ੍ਹਾਂ ਲੰਮੇ ਕਰਕੇ ਅੰਦਰ ਖਿੱਚਣਾ ਅਤੇ ਲੰਮੇ ਕਰਕੇ ਸਾਸ ਨੂੰ ਬਾਹਰ ਕੱਢਣਾ, ਠੀਕ ਹੈ ਜੀ। ਇਹ ਕਿਹਾ ਜਾਂਦਾ ਸੀ ਕਿ ਹਰ ਮਨੁੱਖ ਦੇ ਗਿਣਤੀ ਦੇ ਸਾਹ ਨੇ ਜੀ, ਇਹ ਮੰਨਿਆ ਜਾਂਦਾ ਸੀ। ਬਾਣੀ ਇਸ ਚੀਜ਼ ਨੂੰ ਨਹੀਂ ਮੰਨਦੀ, ਪਰ ਪਹਿਲੇ ਸਮੇਂ 'ਚ ਇਹ ਮੰਨਿਆ ਜਾਂਦਾ ਸੀ ਕਿ ਜਦੋਂ ਤੁਸੀਂ ਤੁਹਾਡੇ ਗਿਣਤੀ ਦੇ ਸਾਹ ਨੇ, ਆਮ ਬੰਦਾ ਜੀ ਬੜੀਆਂ ਛੋਟੀਆਂ ਛੋਟੇ ਸਾਹ ਦੇ ਬ੍ਰੈਥ ਲੈਂਦਾ, ਜਿਹਨੂੰ ਕਹਿੰਦੇ ਵੀ, ਪਰ ਜਦੋਂ ਤੁਸੀਂ ਪ੍ਰਾਣਾਯਾਮ ਕਰਦੇ ਆ, ਕਹਿੰਦੇ ਨੇ ਕਿ ਬਹੁਤ ਵੱਡਾ ਹੀ ਖਾ ਸਾਹ ਲਈ ਜਾਂਦੇ ਆ, ਬਹੁਤ ਵੱਡਾ, ਬਹੁਤ ਜ਼ਿਆਦਾ ਟਾਈਮ, ਮੰਨ ਲਓ ਦਸ ਵੀਹ ਸੈਕਿੰਡ 'ਚ ਬੰਦਾ ਇੱਕ ਸਾਹ ਲੈਂਦਾ, ਆਮ ਬੰਦਾ ਦੋ ਤਿੰਨ ਸੈਕਿੰਡਾਂ 'ਚ ਇੱਕ ਸਾਹ ਲੈ ਲੈਂਦਾ। ਅਤੇ ਜੇ ਗਿਣਤੀ ਕੀਤੀ ਜਾਏ, ਕਿਹਾ ਜਾਂਦਾ ਕਿ ਤੁਹਾਡੇ ਸਾਹ ਗਿਣਤੀ ਦੇ ਨੇ, ਇਸ ਲਈ ਜਦੋਂ ਤੁਸੀਂ ਸਾਹ ਘੱਟ ਲਓਗੇ ਦਿਹਾੜੀ 'ਚ ਤਾਂ ਭਾਵ ਤੁਹਾਡੀ ਉਮਰ ਵੱਧ ਜਾਏਗੀ ਜੀ। ਇਹ ਮੰਨਿਆ ਜਾਂਦਾ ਕਿ ਤੁਹਾਡੀ ਇਸ ਦੇ ਨਾਲ ਉਮਰ ਵਧਾਈ ਜਾ ਸਕਦੀ ਹੈ ਜੀ, ਠੀਕ ਹੈ। Gurbani ਇਸ ਚੀਜ਼ ਨੂੰ ਨਹੀਂ ਮੰਨਦੀ, ਪਰ ਕਿਹਾ ਜਾਂਦਾ ਹੈ, ਠੀਕ ਹੈ ਜੀ। ਇਸ ਚੀਜ਼ ਮੈਂ ਖੁਦ ਨਹੀਂ ਦੇਖੀ, ਇਸ ਲਈ ਕੁਛ ਦੱਸ ਨਹੀਂ ਸਕਦਾ ਤੁਹਾਨੂੰ ਇਸ ਬਾਰੇ, ਠੀਕ ਹੈ ਜੀ। ਅੱਗੇ ਹੈ ਜੀ ਪ੍ਰਤਾਹਾਰ।
ਭਾਵ ਮਨ ਅਤੇ ਇੰਦਰੀ ਰੂਪ ਨੂੰ, ਠੀਕ ਹੈ ਜੀ, ਰੂਪ, ਰਸ, ਗੰਧ ਆਦਿ ਵਿਸ਼ਿਆਂ ਤੋਂ ਹਟਾ ਕੇ ਅੰਤਰਮੁਖੀ ਕਰਨਾ ਜੀ। ਭਾਵ ਜਿੰਨੇ ਵੀ ਵਿਸ਼ੇ ਵਿਕਾਰ ਨੇ ਨਾ, ਮਾੜਾ ਤੱਕਣਾ ਜਿਹੜੀ ਆਪਾਂ ਗੱਲ ਕਰਦੇ ਸੀਗੇ, ਬੁੱਲ੍ਹਾਂ ਜੀਭ ਰਾਹੀਂ ਮਾੜਾ ਖਾਣਾ, ਠੀਕ ਹੈ ਜੀ, ਰਸ ਹੀ ਹੈ ਜਿਹੜਾ ਜਿਹਦੇ ਖਾ ਖਾ ਕੇ ਅਸੀਂ ਮੋਟੇ ਹੋ ਜਾਂਦੇ ਹਾਂ, ਸਾਨੂੰ ਡਾਇਬਟੀਜ਼, ਕੋਲੈਸਟਰੋਲ ਲੱਗ ਜਾਂਦਾ ਜੀ। ਇਹ ਯੋਗ ਦਾ ਸਾਧਨ ਹੀ ਇਹ ਹੈ ਵੀ ਸਰੀਰ ਦੇ ਉੱਪਰ ਕੰਟਰੋਲ ਕਰਨਾ, ਕੀ ਬੋਲਣਾ ਵੀ ਸੀ ਅਤੇ ਉਹ 'ਚ ਖਾਣਾ ਵੀ ਕੀ ਹੈ ਜੀ। ਜੇ ਤੁਸੀਂ ਕੰਟਰੋਲ ਕਰ ਲਓਗੇ ਕਿ ਕੀ ਖਾਂਦੇ ਹੋ, ਤੁਹਾਡਾ ਸਰੀਰ ਆਪਣੇ ਆਪ ਹੀ ਜਿਹੜਾ ਵਧੀਆ ਰਹੂਗਾ। ਅਤੇ ਜੇ ਲੰਮੇ ਲੰਮੇ ਸਾਹ ਲੈ ਲਏ, ਤੁਹਾਡੇ ਫੇਫੜੇ ਤਕੜੇ ਹੋ ਗਏ ਜੀ, ਤੁਹਾਡੀ ਜ਼ਿੰਦਗੀ ਆਪਣੇ ਆਪ ਵੱਧ ਜਾਣੀ ਹੈ ਜੀ। ਠੀਕ ਹੈ। ਅੱਗੇ ਹੈ ਜੀ ਧਾਰਨਾ। ਇਹ ਧਾਰਨਾ ਜ਼ਰੂਰੀ ਹੈ ਜੀ। ਇਸ ਵਿੱਚ ਕੀ ਹੁੰਦਾ ਕਿ ਸਰੀਰ ਦੇ ਸਾਰੇ ਅੰਗਾਂ ਤੋਂ ਧਿਆਨ ਚੱਕ ਕੇ ਇੱਕ ਵਧੀਆ ਅਤੇ ਉੱਪਰਲੀ ਥਾਂ 'ਤੇ, ਜਿੱਥੇ ਦਿਮਾਗ ਵਾਲਾ ਹਿੱਸਾ ਜੀ, ਉੱਥੇ ਸਥਿਤ ਕਰ ਲਿੱਤਾ ਜਾਂਦਾ, ਧਿਆਨ ਨੂੰ ਉੱਥੇ ਇਕਾਗਰ ਕਰ ਲਿੱਤਾ ਜਾਂਦਾ। ਅਤੇ ਧਾਰਨਾ ਤੋਂ ਅੱਗੇ ਧਿਆਨ ਹੁੰਦਾ ਜੀ, ਪੈਦਾ ਹੁੰਦਾ ਗਾ। ਜੋ ਧਾਰਨਾ ਸ਼ੁਰੂ ਕਰਦੇ ਹਾਂ, ਧਿਆਨ ਇਹੀ ਹੈ ਕਿ ਜੀ ਮਨ, ਇੰਦਰੀਆਂ, ਬੁੱਧੀ, ਆਤਮਾ ਜਦ ਇੱਕ ਸਥਿਤੀ 'ਤੇ ਲੀਨ ਹੋ ਜਾਂਦੀ ਹੈ, ਇੱਕ ਥਾਂ 'ਤੇ ਲੀਨ ਹੋ ਜਾਂਦੀ ਹੈ ਜੀ, ਉਸ ਨੂੰ ਲੀਨਤਾ ਨੂੰ ਧਿਆਨ ਕਿਹਾ ਜਾਂਦਾ ਜੀ। ਇਹਦੇ ਵਿੱਚ ਤਿੰਨ ਚੀਜ਼ਾਂ ਹੁੰਦੀਆਂ। ਇੱਕ ਧਿਆਤਾ ਹੁੰਦਾ ਜਿਹੜਾ ਧਿਆਨ ਧਰਨ ਵਾਲਾ ਹੁੰਦਾ, ਭਾਵ ਜੇ ਮੰਨ ਲਓ ਤੁਸੀਂ ਹੁਣ ਧਿਆਨ ਧਰਨ ਬੈਠੇ ਆ। ਇੱਕ ਧਿਆਏ ਹੈ ਜੀ ਜਿਸ ਦਾ ਧਿਆਨ ਧਰਿਆ ਜਾਵੇ, ਜੋ ਪ੍ਰਭੂ ਪਰਮਾਤਮਾ ਹੈ। ਮੰਨ ਲਓ ਧਿਆਤਾ ਤੁਸੀਂ ਹੋ, ਤੁਹਾਡੀ ਸੁਰਤ ਹੈ ਅਤੇ ਇਹ ਪ੍ਰਭੂ ਪਰਮਾਤਮਾ ਜੀ ਹੈ, ਠੀਕ ਹੈ, ਪ੍ਰਭੂ ਪਰਮਾਤਮਾ। ਅਤੇ ਆਮ ਕਈ ਲੋਕ ਦੇਵੀ ਦੇਵਤਿਆਂ ਦਾ ਧਿਆਨ ਧਰਦੇ ਸੀ ਜਾਂ ਹੋਰਾਂ ਪੁਰਖਾਂ ਜਾਂ ਤੀਵੀਆਂ ਦਾ ਜਾਂ ਬੱਚਿਆਂ ਦਾ ਧਿਆਨ ਧਰਦੇ ਸੀਗੇ ਜੀ। ਪਰ ਯੋਗ ਦੇ ਵਿੱਚ ਜਾਂ ਬਾਣੀ ਦੇ ਅਨੁਸਾਰ ਧਿਆਨ ਜਿਹੜਾ ਹੈ ਉਹ ਪ੍ਰਭੂ ਪਰਮਾਤਮਾ ਦਾ, ਉਸਦੇ ਗੁਣਾਂ ਦਾ ਧਿਆਨ ਧਰਨਾ ਹੈ ਜੀ, ਠੀਕ ਹੈ ਜੀ। ਅਤੇ ਇਸ ਦਾ ਅਹਿਸਾਸ ਬਣਿਆ ਰਹਿੰਦਾ ਅਲੱਗ-ਅਲੱਗ। ਅਤੇ ਐਂਡ ਵਿੱਚ ਜਿਹੜੀ ਧਿਆਨ ਤੋਂ ਬਾਅਦ ਜਿਹੜੀ ਬੰਦੇ ਦੀ ਅਵਸਥਾ ਬਣਦੀ ਹੈ ਜੀ, ਜਿਸ ਨੂੰ ਸਮਾਧੀ ਅਵਸਥਾ ਵੀ ਕਹਿ ਦਿੰਦੇ ਆ ਜੀ, ਉਹਦੇ ਵਿੱਚ ਕੀ ਹੁੰਦਾ, ਧਿਆਤਾ ਜਿਹੜਾ ਧਿਆਤਾ ਵਸਤੂ ਪੂਰੇ ਆਕਾਰ ਵਿੱਚ ਪ੍ਰਤੱਖ ਹੋ ਜਾਂਦੀ ਹੈ ਅਤੇ ਉਹ ਸਮਾਧ ਸਥਿਤੀ ਹੋ ਜਾਂਦੀ ਹੈ। ਭਾਵ ਪ੍ਰਭੂ ਪਰਮਾਤਮਾ ਜਿਹੜਾ ਹੈਗਾ, ਪ੍ਰਭੂ ਪਰਮਾਤਮਾ ਦੇ ਗੁਣ ਆ ਜਿਹੜੇ, ਪ੍ਰਭੂ ਪਰਮਾਤਮਾ ਦੀ ਯਾਦ ਆ ਜਿਹੜੀ, ਉਹ ਮਨੁੱਖ ਦੇ ਮੂੰਹ ਦੇ ਉੱਪਰ ਦਿਸਣ ਲੱਗ ਜਾਂਦੀ ਹੈ ਜੀ। ਸਮਾਧੀ ਵਿੱਚ ਧਿਆਨ ਅਤੇ ਧਿਆਤਾ ਵਿੱਚ ਫਰਕ ਨਹੀਂ ਰਹਿੰਦਾ ਜੀ, ਇੱਕ ਮਾਤਰ ਹੋ ਜਾਂਦੇ ਆ। ਇਹ ਹਨ ਜੀ ਯੋਗ ਦੇ ਸਾਧਨ। ਅੱਠ ਸਾਧਨ ਨੇ, ਠੀਕ ਹੈ ਜੀ। ਉਹਨਾਂ ਅੱਠਾਂ ਸਾਧਨਾਂ ਦੇ ਵਿੱਚ ਵੀ ਉਹਨਾਂ ਦੀ ਆਪਣੀ ਆਪਣੀ ਜਿਹੜੇ ਪੰਜ ਜਿਵੇਂ ਹੋ ਗਏ ਵੀ ਅਹਿੰਸਾ ਰੱਖਣੀ, ਵੈਰ ਵਿਰੋਧ ਨਹੀਂ ਕਰਨਾ, ਸੱਚ ਬੋਲਣਾ, ਚੋਰੀ ਨਹੀਂ ਕਰਨੀ, ਬ੍ਰਹਮਚਾਰੀ ਹੋ ਜਾਣਾ, ਭਾਵ ਆਪਣੀਆਂ ਇੰਦਰੀਆਂ 'ਤੇ ਕਾਬੂ ਕਰ ਲੈਣਾ, ਠੀਕ ਆ, ਧਨ ਦੌਲਤ ਦਾ ਮੋਹ ਨਹੀਂ ਕਰਨਾ। ਇਹ ਮਾੜੇ ਕੰਮ ਨੇ ਜੀ, ਛੱਡ ਇਹ ਛੱਡਣ ਲਈ ਕਿਹਾ ਗਾ, ਠੀਕ ਹੈ ਜੀ। ਅਤੇ ਨਿਯਮ ਹੈ ਭਾਵ ਉਹ ਆਪਣੇ ਅਪਣਾਉਣ ਲਈ ਕਿਹਾ, ਨਿਰਮਲਤਾ ਅਪਣਾਉਣ ਲਈ ਕਿਹਾ ਜੀ। ਨਿਰਮਲਤਾ ਰੱਖਣੀ ਭਾਵ ਆਪਣੀ ਸੋਚ ਨੂੰ ਨਿਰਮਲ ਰੱਖਣਾ, ਸੰਤੋਸ਼ ਰੱਖਣਾ ਜੀ, ਭਾਵ ਸੰਜਮ ਰੱਖਣਾ, ਤਪ ਭਾਵ ਕਰੜੀ ਮਿਹਨਤ ਕਰਨੀ ਪੈਣੀ। ਸ਼ਾਸਤਰਾਂ ਦਾ ਧਿਆਨ ਨੂੰ ਵੀ ਕਿਹਾ ਜੀ ਵੀ ਸ਼ਾਸਤਰ ਕਿਵੇਂ ਚਲਾਉਣੇ ਤੁਹਾਨੂੰ ਆਉਣੇ ਹੋਣੇ ਚਾਹੀਦੇ ਆ ਜੀ। ਅਤੇ ਈਸ਼ਵਰਤਾ ਪ੍ਰਧਾਨ, ਈਸ਼ਵਰਤਾ ਦੀ ਪ੍ਰਾਰਥਨਾ ਕਰਨੀ, ਪ੍ਰਭੂ ਪਰਮਾਤਮਾ ਅੱਗੇ ਜੋਦੜੀ ਕਰਨੀ, ਬੇਨਤੀ ਕਰਨੀ, ਇਹ ਯੋਗ ਦੇ ਸਾਧਨ ਨੇ ਜੀ। ਬਹੁਤ ਸਮਾਨਤਾ ਹੈ ਜੀ ਜੋ ਇਹ ਦੱਸੇ ਗਏ ਨੇ ਅਤੇ Guru Granth Sahib ਵਿੱਚ। Guru Granth Sahib ਨੇ ਸਿਰਫ ਸਿੱਧੇ ਸਿੱਧੇ ਢੰਗ ਨਾਲ ਕਿਹਾ, ਜੇ ਪ੍ਰਭੂ ਪਰਮਾਤਮਾ ਦੀ ਯਾਦ ਕਰ ਲਏਗਾ ਨਾ, ਪ੍ਰਭੂ ਪਰਮਾਤਮਾ ਨੂੰ ਆਪਣੀ ਸੁਰਤ ਵਿੱਚ ਰੱਖ ਲਏਗਾ, ਇਹ ਜਮ ਨਿਯਮ ਆਪਣੇ ਆਪ ਬਣ ਜਾਣਗੇ ਜੀ। ਠੀਕ ਹੈ, ਜੋ ਕਿਹਾ ਤੁਸੀਂ ਯਮ ਨਿਯਮ ਕਰੋ, ਫਿਰ ਪ੍ਰਭੂ ਪਰਮਾਤਮਾ ਤੁਹਾਡੇ ਅੰਦਰ ਪ੍ਰਗਟ ਹੋਊਗਾ। ਮਹਾਰਾਜ ਨੇ ਤੁਹਾਨੂੰ ਸਿੱਧਾ ਹੀ ਪ੍ਰਭੂ ਪਰਮਾਤਮਾ ਨਾਲ ਜੋੜਤਾ। ਗੁਰੂ Guru Nanak ਦੇਵ ਜੀ ਮਹਾਰਾਜ ਨੇ ਤੁਹਾਨੂੰ ਸਿੱਧਾ ਹੀ ਕਹਿਤਾ, ਤੂੰ ਪਰਮਾਤਮਾ ਦੇ ਨਾਲ ਜੁੜ ਤਾਂ ਸਹੀ, ਉਹਦੇ ਅਮੋਲਕ ਪਰਮਾਤਮਾ ਦੇ ਅਮੋਲਕ ਗੁਣ ਤੇਰੇ ਅੰਦਰ ਆਪੇ ਪੈਦਾ ਹੋ ਜਾਣੇ ਆ। ਤੈਨੂੰ ਇੰਨੀ ਤਪ ਤਪੱਸਿਆ ਕਰਨ ਦੀ ਲੋੜ ਨਹੀਂ ਹੈ, ਤੂੰ ਚੱਲ ਤਾਂ ਸਹੀ, ਤੂੰ ਸ਼ੁਰੂ ਤਾਂ ਹੋ। ਅਤੇ ਇਸ ਲਈ ਜਿਹੜੀ ਬਾਣੀ ਦੇ ਜਿਹੜੇ ਯੋਗ ਸਾਧਨ ਨੇ ਜਾਂ ਜਿਹੜੀ ਬਾਣੀ ਹੈ ਜੀ, ਇਹ ਕਲਯੁੱਗ ਦੇ ਵਿੱਚ ਕੀਰਤਨ ਪ੍ਰਧਾਨਾ ਐਵੇਂ ਨਹੀਂ ਕਿਹਾ ਜੀ। ਕੀਰਤਨ ਭਾਵ ਬਾਣੀ ਜਿਹੜੀ ਗੁਰੂ ਦੀ ਹੈ, ਗਾਉਣਾ ਉਸ ਨੂੰ, ਇਹ ਪ੍ਰਧਾਨ ਹੈ ਜੀ। ਪ੍ਰਧਾਨ ਇਹੀ ਹੈ ਕਿ ਪ੍ਰਭੂ ਪਰਮਾਤਮਾ ਨੂੰ ਜਿਹੜੇ ਮਿਲਣ ਦੇ ਸਾਧਨ ਹੈ ਨਾ ਜੀ Gurbani ਦੇ ਵਿੱਚ, ਉਹ ਬੜੇ ਸੌਖੇ ਹੋ ਗਏ। ਜੇ ਤੁਸੀਂ ਉਸ ਰੱਬ ਨੂੰ ਮਿਲਣਾ ਹੈ, ਜੋ ਉਸ ਪ੍ਰਭੂ ਪਰਮਾਤਮਾ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣਾ ਹੈ, ਤਾਂ ਬਾਕੀ ਸਾਧਨਾਂ ਰਾਹੋਂ Gurbani ਦੇ ਰਾਹੀਂ ਬਹੁਤ ਹੀ ਛੇਤੀ ਮਿਲਿਆ ਜਾ ਸਕਦਾ ਜੀ। ਇਹ ਹੈ ਜੀ ਯੋਗ ਦੇ ਸਾਧਨ।